ਟਾਪਿਕ ਤੇ ਬਣੀ ਅਜ ਤੱਕ ਦੀ ਪਹਿਲੀ ਫਿਲਮ ਆਇਆ ਹੈ ਕਿਉਂਕਿ ਅਜ ਤੱਕ ਪਹਿਲਾਂ ਗਤਕਾ ਜਿਹਨੂੰ ਅਸੀਂ ਕਹਿੰਦੇ ਆ ਉਹਦੇ ਤੇ ਫਿਲਮ ਨਹੀਂ ਆਈ ਹੈ ਕੋਈ ਵੀ ਜੇ ਫਿਲਮ ਦੀ ਗੱਲ ਕਰਦੇ ਆ ਤੇ ਉਹ ਇੱਕ ਪਾਰਟਿਕੂਲਰ ਟੇਸਟ ਦੇ ਗਾਣੇ ਹੁੰਦੇ ਮੰਨ ਲਓ ਲਵ ਸਟੋਰੀ ਹੈ ਤਾਂ ਉਹਦੇ ਸਾਰੇ ਗਾਣੇ ਲਵ ਸੌਂਗਸ ਹੁੰਦੇ ਇਹਦੇ ਵਿੱਚ ਹਰ ਇੱਕ ਸਿਚੁਏਸ਼ਨਲ ਸੌਂਗ ਆ ਫਿਲਮ ਦਾ ਨਾਮ ਹੈਗਾ ਸੀ ਡੋਲੀ ਨਾ ਇਹ ਇੱਕ ਮੋਟੀਵੇਸ਼ਨਲ ਗੱਲ ਹੈ ਕਿ ਬਈ ਡੋਲਣਾ ਨਹੀਂ ਚਾਹੀਦਾ ਬੜੀ ਸਾਰੀ ਸਿਚੁਏਸ਼ਨ ਲਾਈਫ 'ਚ ਹੁੰਦੀਆਂ ਉਹਨੂੰ ਬੱਦੇ ਨਜ਼ਰ ਰੱਖਦੇ ਹੋ ਇਵਨ ਇਹ ਫਿਲਮ ਦਾ ਜਿਹੜਾ ਆਧਾਰ ਆ ਉਹ ਵੀ ਇਦਾਂ ਹੀ ਆ ਬਾਕੀ ਸਾਨੂੰ ਜਦੋਂ ਥਾਪੜ ਦਿੰਨੇ ਨਾ ਕਹਿੰਨੇ ਆ ਉਹ ਯਾਰ ਤੂੰ ਪਰਵਾਹ ਨਾ ਕਰ ਜੱਟਾ ਢੋਲੀ ਨਾ ਤੂੰ ਉੱਪਰ ਚੜ ਜਾ ਜੱਟਾ ਘਪਰਾਉਣਾ ਨਹੀਂ ਉਦਾਂ ਯੂਜ਼ ਕੀਤਾ ਗਿਆ ਨਾ ਕੋਈ ਕਿਸੇ ਅਸੀਂ ਕਿਸੇ ਨੂੰ ਟਾਰਗੇਟ ਕੀਤਾ ਐਸੀ ਕੋਈ ਗੱਲ ਨਹੀਂ ਮੈਂ ਫਿਲਮ ਵਾਸਤੇ ਸਪੈਸ਼ਲ ਗੱਤਕਾ ਨਹੀਂ ਸਿੱਖਿਆ ਮੈਂ ਗੱਤਕਾ ਪਹਿਲਾਂ ਹੀ ਸਿੱਖਿਆ ਸੀ ਗੱਤਕਾ ਸਿੱਖਣ ਤੋਂ ਬਾਅਦ ਮੈਨੂੰ ਇਹ ਰੀਅਲਾਈਜ਼ ਹੋਇਆ ਕਿ ਅਸੀਂ ਜਿੰਨਾ ਮਾਣ ਸਾਡੀ ਸੋਸਾਇਟੀ ਦੇ ਵਿੱਚ ਅਸੀਂ ਸਾਨੂੰ ਗੱਤਕੇ ਨੂੰ ਮਿਲਣਾ ਚਾਹੀਦਾ ਜਿਹਦੀ ਤਵੱਜੋ ਮਿਲਣੀ ਚਾਹੀਦੀ ਹੈ ਉਹ ਹਜੇ ਨਹੀਂ ਮਿਲਦੀ ਫਿਰ ਗਾਜੀ ਸਾਰਿਆਂ ਨੂੰ ਮੈਂ ਕਿਰਨਦੀਪ ਰਾਏ ਤੇ ਤੁਹਾਡੇ ਸਾਰੇ ਸੱਜਣ ਮਿੱਤਰਾਂ ਦਾ ਇੱਥੇ ਆਉਣ ਵਾਸਤੇ ਸਾਰੇ ਟੀਮ ਜੱਟਾ ਡੋਲੀਨਾ ਵੱਲੋਂ ਸਾਰਿਆਂ ਦਾ ਧੰਨਵਾਦ ਕਰਦੇ ਆਂ ਜੀ ਆਪਾਂ ਤੇ ਥੈਂਕ ਯੂ ਤੁਸੀਂ ਸਾਰੇ ਨੇ ਆਏ ਹਨ ਆਪਣਾ ਟਾਈਮ ਕੱਢ ਕੇ ਤੇ ਆਪਾਂ 5 ਜਨਵਰੀ 2024 ਪਹਿਲਾ ਹਫਤਾ 2024 ਦਾ ਆਪਾਂ ਸਿਨੇਮਾ ਘਰਾਂ ਦੇ ਵਿੱਚ ਫਿਲਮ ਲੈ ਕੇ ਆ ਰਹੇ ਹਾਂ ਜੱਟਾ ਡੋਲੀਨਾ ਆ ਇੱਕ ਬਹੁਤ ਵਧੀਆ ਇੱਕ ਡਿਫਰੈਂਟ ਕਨਸੈਪਟ ਤੇ ਆ ਰਹੀ ਇੱਕ ਪਰਿਵਾਰਿਕ ਫਿਲਮ ਆ ਜਿਹਦੇ ਵਿੱਚ ਹਰ ਉਹ ਮਰਗ ਵਰਗ ਦੇ ਬੰਦੇ ਲਈ ਇਹਦੇ ਵਿੱਚ ਕੰਟੈਂਟ ਹੈਗਾ ਐਂਟਰਟੇਨਮੈਂਟ ਹੈਗਾ ਤੇ ਕੁਝ ਨਾ ਕੁਝ ਸਿੱਖਣ ਨੂੰ ਵੀ ਮਿਲੂਗਾ ਇਸ ਟੌਪਿਕ ਤੇ ਬਣੀ ਅਜ ਤੱਕ ਦੀ ਪਹਿਲੀ ਫਿਲਮ ਆਇਆ ਹੈ ਕਿਉਂਕਿ ਅਜ ਤੱਕ ਪਹਿਲਾਂ ਗਤਕਾ ਜਿਹਨੂੰ ਅਸੀਂ ਕਹਿੰਦੇ ਆ ਉਹਦੇ ਤੇ ਫਿਲਮ ਨਹੀਂ ਆਈ ਹੈ ਕੋਈ ਵੀ ਇਹ ਇੱਕ ਐਕਸ਼ਨ ਰੋਮਾਂਟਿਕ ਫਿਲਮ ਹੈਗੀ ਆ ਜਿਹਦਾ ਐਕਸ਼ਨ ਪਾਰਟ ਜਿਹੜਾ ਹੈ ਉਹ ਗਤਕੇ ਤੋਂ ਆਉਂਦਾ ਤੇ ਰੋਮਾਂਟਿਕ ਪਾਰਟ ਜਿਹੜਾ ਉਹ ਇੱਕ ਬਹੁਤ ਸੋਹਣੀ ਜੀ ਇੱਕ ਲਵ ਸਟੋਰੀ ਦੇ ਆਸ-ਪਾਸ ਉਹਨੂੰ ਚੱਲਦਾ ਹੈ ਟੀਮ ਨੇ ਬਹੁਤ ਕੋਸ਼ਿਸ਼ ਕੀਤੀ ਆਪਾਂ ਕਿ ਆਪਾਂ ਗਤਕੇ ਦੀ ਮਰਿਆਦਾ ਨੂੰ ਧਿਆਨ ਰੱਖਦੇ ਹੋਏ ਔਰ ਦੂਜੀ ਚੀਜ਼ਾਂ ਨੂੰ ਮੱਦੇ ਨਜ਼ਰ ਰੱਖਦੇ ਹੋਏ ਲਵ ਸਟੋਰੀ ਕਿੱਦਾਂ ਦੇ ਐਂਗਲ ਦੇ ਵਿੱਚ ਲੈ ਕੇ ਆਈਏ ਜਿਹਦੇ ਵਿੱਚ ਸਾਰੀ ਚੀਜ਼ਾਂ ਬਹੁਤ ਹੀ ਵਾਕੂਬੀ ਤਰੀਕੇ ਨਾਲ ਫਿਰੋਈਆਂ ਗਈਆਂ ਇੱਕ ਸੀਨ ਨਾਲ ਦੂਜਾ ਸੀਨ ਬਹੁਤ ਵਾਕੂਬੀ ਜੁੜਦਾ ਆ ਜੇਕਰ ਆਪਾਂ ਫਿਲਮ ਦੀ ਗੱਲ ਕਰ ਰਹੇ ਹਾਂ ਤਾਂ ਉਹ ਤੇ ਚਾਹ ਤੁਹਾਨੂੰ ਦੱਸਣਾ ਚਾਹਾਂਗਾ ਕਿ ਗਾ ਫਿਲਮ ਦੇ ਵਿੱਚ 6 ਗਾਣੇ ਆ ਵੱਡੇ ਸਿੰਗਰ ਨੇ ਸਾਰੇ ਜਿਵੇਂ ਦਲੇਰ ਮਹਿੰਦੀ ਜੀ ਹੋ ਗਏ ਨਛੱਤਰ ਗਿਲ ਰੋਸ਼ਨ ਪ੍ਰਿੰਸ ਫਿਰੋਜ਼ ਖਾਨ ਸ਼ਿਪਰਾ ਗੋਇਨ ਜੇ ਐਸ ਐਲ ਇਹਨਾਂ ਦੇ ਗਾਣੇ ਨੇ ਵੱਖ-ਵੱਖ ਜੌਂਰੇ ਦੇ ਗਾਣੇ ਨੇ ਸਾਰੇ ਔਰ ਬਹੁਤ ਹੀ ਜੇ ਕਹੀਏ ਕਿ ਗਾਣੇ ਕਿਧਰ ਰੱਖੇ ਗਏ ਆ ਇੱਥੇ ਤੱਕਣ ਕਿ ਗਾਣੇ ਦੇ ਬੋਲ ਵੀ ਜਿਹੜੇ ਆ ਉਹ ਸਟੋਰੀ ਦੀ ਸੀਕੁਐਂਸ ਦੇ ਨਾਲ ਮੈਚ ਕਰਦੇ ਆ ਤੇ ਬਹੁਤ ਹੀ ਮਿਹਨਤ ਕਰਕੇ ਕੋਸ਼ਿਸ਼ ਕਰਕੇ ਵਗਦੇ ਰੁੱਖਾਂ ਤੋਂ ਪੁੱਠੇ ਪਾਸੇ ਚੱਲ ਕੇ ਆਪਾਂ ਤੁਹਾਡੇ ਸਾਰਿਆਂ ਲਈ ਇੱਕ ਫਿਲਮ ਲੈ ਕੇ ਆਏ ਆ ਜੱਟਾ ਡੋਲੀ ਨਾ ਤੇ ਇਹਦੇ ਬਾਰੇ ਜੋ ਵੀ ਸੱਜਣ ਬਿੱਤਰ ਸਾਨੂੰ ਸਵਾਲ ਕਰਨਾ ਚਾਹੁੰਦਾ ਅਨੀਤੜਾ ਕੋਕੇ ਬਿਲਕੁਲ ਆਪਣੇ ਬਿਲਕੁਲ ਵੀ ਕਿਨਾ ਕਿ ਬਿਨਾ ਕਿਸੇ ਹੈਜ਼ਿਟੇਸ਼ਨ ਦੇ ਤੁਸੀਂ ਸਵਾਲ ਕਰ ਸਕਦੇ ਹੋ ਤੇ ਆਪਾਂ ਕੋਸ਼ਿਸ਼ ਕਰਾਂਗੇ ਤੁਹਾਡੇ ਸਾਰੇ ਗੱਲਾਂ ਦਾ ਜਵਾਬ ਦੇਣ ਦਾ ਜੀ ਸਾਰਾ ਸਾਰੇ ਨਾਮ ਹਾਂ ਹਾਂਜੀ ਹਾਂਜੀ ਮੈਂ ਕਿਰਨਦੀ ਭਰਾਇਤ ਤੇ ਫਿਲਮ ਜੱਟਾ ਡੋਲੀ ਨਾ ਦਾ ਮੇਨ ਲੀਡ ਜਿਹੜਾ ਮੇਲ ਹੁੰਦਾ ਜਿਹਨੂੰ ਅਸੀਂ ਨਾਰਮਲ ਭਾਸ਼ਾ ਚ ਹੀਰੋ ਕਹਿੰਦੇ ਆ ਉਹ ਪਲੇ ਕਰ ਰਹੇ ਆ ਜੀ ਤੇ ਮੇਰੇ ਲੈਫਟ ਸਾਈਡ ਤੇ ਬੈਠੇ ਨੇ ਪ੍ਰਭ ਗਰੇਵਾਲ ਜਾਣੀ ਮਾਣੀ ਸ਼ਖਸੀਅਤ ਹੈਗੀ ਫਿਲਮ ਇੰਡਸਟਰੀ ਦੇ ਇਹ ਫੀਮੇਲ ਲੀਡ ਜਿਹਨੂੰ ਅਸੀਂ ਹੀਰੋਇਨ ਕਹਿੰਦੇ ਆ ਉਹਦਾ ਰੋਲ ਪਲੇ ਕਰ ਰਹੇ ਨੇ ਉਹਨਾਂ ਦੇ ਨਾਲ ਉਧਰ ਭੁਪਿੰਦਰ ਸਿੰਘ ਬਮਰਾ ਜੀ ਜਿਹੜੇ ਡਾਇਰੈਕਟਰ ਹੈਗੇ ਆ ਫਿਲਮ ਦੇ ਉਹ ਬੈਠੇ ਨੇ ਉਹਨਾਂ ਤੋਂ ਉਧਰ ਜਰਨੈਲ ਸਿੰਘ ਜੀ ਬੈਠੇ ਨੇ ਜਿਨ੍ਹਾਂ ਨੂੰ ਤੁਸੀਂ ਸਾਰੇ ਨਾ ਸਿਰਫ ਇਹਨਾਂ ਦੇ ਚਿਹਰੇ ਤੋਂ ਨਾ ਸਿਰਫ ਇਹਨਾਂ ਦੇ ਨਾਮ ਤੋਂ ਬਤਨ ਚ ਇਹਨਾਂ ਦੀ ਆਵਾਜ਼ ਤੋਂ ਵੀ ਇਹਨਾਂ ਨੂੰ ਪਛਾਣਦੇ ਹੋਵੋਗੇ ਜਰੂਰ ਬਹੁਤ ਵੱਡਾ ਇੱਕ ਸਤੰਭ ਹੈਗੇ ਆ ਫਿਲਮ ਇੰਡਸਟਰੀ ਦਾ ਮੇਰੇ ਸੱਜੇ ਪਾਸੇ ਸਨੀ ਗਿਲ ਭਾਜੀ ਬੈਠੇ ਨੇ ਨਾ ਸਿਰਫ ਪਾਲੀਵੁੱਡ ਜਿਹਨੂੰ ਅਸੀਂ ਪੰਜਾਬ ਫਿਲਮ ਇੰਡਸਟਰੀ ਕਹਿੰਦੇ ਆ ਬਲਕਿ ਬਾਲੀਵੁੱਡ ਦੇ ਵਿੱਚ ਵੀ ਬਹੁਤ ਵੱਡੀਆਂ ਫਿਲਮਾਂ ਦੇ ਵਿੱਚ ਇਨਾ ਨੇ ਬੜੇ ਸਾਲਾਂ ਤੋਂ ਕੰਮ ਕਰ ਰਹੇ ਨੇ ਅਗਰ ਅੱਜ ਦੀ ਕਰੰਟ ਗੱਲ ਕਰੀਏ ਤਾਂ ਐਨੀਮਲ ਫਿਲਮ ਔਰ ਉਹਦੇ ਨਾਲ ਲੱਗੀ ਸਹਿਮ ਬਹਾਦਰ ਜਿਹੜੀ ਦੋਵੇਂ ਇਕੱਠੀਆਂ ਲੱਗੀਆਂ ਦੋਵਾਂ ਦੇ ਵਿੱਚ ਸੰਨਿਗਲ ਬਾਜੀ ਦਾ ਰੋਲ ਪਲੇ ਕੀਤਾ ਹੋਇਆ ਤਾਂ ਉਹਨਾਂ ਤੋਂ ਨਾਲ ਸ਼ੁਗਲੀ ਜੁਗਲੀ ਜੀ ਬੈਠੇ ਨੇ ਦੋਵੇਂ ਜਣੇ ਤੇ ਸਾਡੀ ਫਿਲਮ ਦਾ ਜੋ ਬਹੁਤ ਲਾਈਟ ਹਿਊਮਰ ਕਾਮਿਕ ਪਾਰਟ ਜਿਹਨੂੰ ਅਸੀਂ ਕਾਮੇਡੀ ਕਹਿੰਦੇ ਹਾਂ ਬਹੁਤ ਸੋਹਣੀ ਜੀ ਲੌਜੀਕਲ ਕਾਮੇਡੀ ਜਿਹੜੀ ਹੈ ਉਹ ਸ਼ੁਗਲੀ ਜੁਗਲੀ ਬਾਜੀ ਉਹਨੇ ਨਿਭਾਈ ਆ ਜੀ ਇਹ ਫਿਲਮ ਜਟਾ ਡੋਲੀ ਨਾਲ ਦੀ ਜਿਹੜੀ ਸ਼ੂਟਿੰਗ ਹੋਈ ਹੈ ਉਹ ਆਪਣੇ ਚੰਡੀਗੜ੍ਹ ਦੇ ਵਿੱਚ ਹੋਈ ਹੈ ਕਈ ਪਿੰਡਾਂ ਦੇ ਵਿੱਚ ਮੋਹਾਲੀ ਦੇ ਵਿੱਚ ਹੋਈ ਆ ਲੁਧਿਆਣੇ ਸ਼ੂਟ ਕੀਤੀ ਆਪਾਂ ਤੇ ਮੈਂ ਹਨ ਨੂੰ ਦੱਸ ਕੇ ਮੈਨੂੰ ਬੜੀ ਖੁਸ਼ੀ ਹੋ ਰਹੀ ਹੈ ਕਿ ਰਾਮੋਜੀ ਫਿਲਮ ਸਿਟੀ ਜਿਹੜੀ ਕਿ ਏਸ਼ੀਆ ਦੀ ਅਗਰ ਮੈਂ ਕਹਾਂ ਤਾਂ ਵੱਡੀ ਸਭ ਤੋਂ ਵੱਡੀ ਫਿਲਮ ਇੰਡਸਟਰੀ ਆ ਉਹਦੇ ਵਿੱਚ ਵੀ ਸਾਡੀ ਫਿਲਮ ਸ਼ੂਟ ਹੋਈ ਹੈ ਔਰ ਪਹਿਲੀ ਪੰਜਾਬੀ ਫਿਲਮ ਹੈ ਉਹਨਾਂ ਦੇ ਰਿਕਾਰਡ ਦੇ ਹਿਸਾਬ ਨਾਲ ਜਿਹੜੀ ਰਾਮੋਜੀ ਫਿਲਮ ਸਿਟੀ ਹਾਇਦਰਾਬਾਦ ਚ ਸ਼ੂਟ ਹੋਈ ਹੈ ਜੇ 뮤ਜ਼ਿਕ ਜਿਹੜਾ ਹੈਗਾ ਉਹ ਫਿਲਮ ਦਾ ਜਿਹੜਾ ਗਾਣਿਆਂ ਦਾ 뮤ਜ਼ਿਕ ਹੈਗਾ ਉਹ ਸਾਡੇ ਫਿਲਮ ਦੇ ਡਾਇਰੈਕਟਰ ਆਪਣੇ 뮤ਜ਼ਿਕ ਡਾਇਰੈਕਟਰ ਨੇ ਗੁਰਪ੍ਰੀਤ ਬੀਐਮਪੀ ਤੇ ਉਹਨਾਂ ਨੇ ਦਿੱਤਾ ਹੈ ਜੀ ਸਾਰੇ ਫਿਲਮ ਦਾ ਗਾਣਾ ਜਿਹੜੇ 6 ਗਾਣੇ ਨੇ 6 ਹੀ ਵੱਖਰੇ ਵੱਖਰੇ ਜਨਰ ਦੇ ਇੱਕ ਸੈਡ Song ਹੈਗਾ ਇੱਕ ਲਵ Song ਹੈ ਇੱਕ ਮੋਟੀਵੇਸ਼ਨਲ Song ਹੈ ਇੱਕ ਅਟਰੈਕਸ਼ਨ Song ਹੈ ਇੱਕ ਕਲੱਬ ਦਾ ਗਾਣਾ ਹੈ ਤੇ ਇੱਕ ਪੰਗੜਾ ਵੀਰ ਹੈ ਜਿਵੇਂ ਤੁਸੀਂ ਦੇਖਦੇ ਹੋ ਅਗਰ ਕਿਸੇ ਕਿਸੇ ਫਿਲਮ ਦੀ ਗੱਲ ਕਰਦੇ ਆ ਤੇ ਉਹ ਇੱਕ ਪਾਰਟਿਕੂਲਰ ਟੇਸਟ ਦੇ ਗਾਣੇ ਹੁੰਦੇ ਮੰਨ ਲਓ ਲਵ ਸਟੋਰੀ ਹੈ ਤਾਂ ਉੱਚ ਸਾਰੇ ਗਾਣੇ ਲਵ Song ਹੁੰਦੇ ਆ ਇਹਦੇ ਵਿੱਚ ਹਰ ਇੱਕ ਸਿਚੁਏਸ਼ਨਲ Song ਆਗਾ ਹਰ ਇੱਕ ਸਿਚੁਏਸ਼ਨ ਨੂੰ ਮੈਚ ਕਰਦੇ ਹੋਏ ਗਾਣੇ ਛੇ ਦੇ ਛੇ ਵੱਖਰੇ ਟੈਸ ਦੇ ਗਾਣੇ ਨੇ ਜੀ ਜੱਟ ਨੂੰ ਕਿਉਂ ਕਿਹਾ ਗਿਆ ਡੋਲੀ ਨਾ ਜੀ ਜੱਟ ਨੂੰ ਨਹੀਂ ਕਿਹਾ ਗਿਆ ਡੋਲੀ ਨਾ ਨਾ ਸੀ ਕਿਸੇ ਕਿਸੇ ਇੱਕ ਵਰਗ ਨੂੰ ਕਿਹਾ ਨਾ ਕਿਸੇ ਕਾਸਟ ਨੂੰ ਪ੍ਰਮੋਟ ਕੀਤਾ ਫਿਲਮ ਦਾ ਨਾਮ ਹੈਗਾ ਸੀ ਡੋਲੀ ਨਾ ਇਹ ਇੱਕ ਮੋਟੀਵੇਸ਼ਨਲ ਗੱਲ ਹੈ ਕਿ ਬਈ ਡੋਲਣਾ ਨਹੀਂ ਚਾਹੀਦਾ ਬੜੀ ਸਾਰੀ ਸਿਚੁਏਸ਼ਨ ਲਾਈਫ ਚ ਆਉਂਦੀਆਂ ਉਹਨੂੰ ਮੱਦੇ ਨਜ਼ਰ ਰੱਖਦੇ ਹੋ ਇਵਨ ਇਹ ਫਿਲਮ ਦਾ ਜਿਹੜਾ ਆਧਾਰ ਹੈ ਉਹ ਵੀ ਇਦਾਂ ਹੀ ਆ ਕਿ ਇੱਕ ਜਿਹੜਾ ਕੈਰੈਕਟਰ ਜਿਹੜਾ ਇਵੋਲਵ ਹੁੰਦਾ ਹੈ ਗਲਤ ਪਾਸੇ ਤੋਂ ਚੱਲ ਕੇ ਉਹ اپنی زندگی ਦੇ ਵਿੱਚ ਗਤਕਾ ਕਿੱਦਾਂ ਉਹਨੂੰ ਚੁਣਦਾ ਆ ਕਿੱਦਾਂ ਉਹਦੀ ਜ਼ਿੰਦਗੀ ਬਦਲਦਾ ਉਹਦੇ ਵਿੱਚ ਉਹਨੂੰ ਕਿਹੜੀ ਮੁਸ਼ਕਿਲਾਂ ਆਉਂਦੀਆਂ ਉਹਦੇ ਉੱਤੇ ਬੇਸਡ ਕਹਾਣੀ ਆ ਲੇਕਿਨ ਅਸੀਂ ਨਾਂ ਰੱਖਿਆ ਜੱਟਾ ਡੋਲੀ ਨਾ ਇਹ ਇੱਕ ਐਜ਼ ਅ ਮੈਟਾਫਰ ਯੂਜ਼ ਹੁੰਦਾ ਜਿਹਨੂੰ ਅਸੀਂ ਕਹਿ ਦਿੰਦੇ ਆ ਕਿ ਐਜ਼ ਅ ਸਲੈਂਗ ਯੂਜ਼ ਹੁੰਦਾ ਆਪਾਂ ਕਿਸੇ ਨੂੰ ਜਦੋਂ ਥਾਪੜਾ ਦਿੰਨੇ ਆ ਨਾ ਕਹਿੰਨੇ ਆ ਉਹ ਯਾਰ ਤੂੰ ਪਰਵਾਹ ਨਾ ਕਰ ਜੱਟਾ ਡੋਲੀ ਨਾ ਤੂੰ ਉੱਪਰ ਚੜ ਜਾ ਜੱਟਾ ਘਬਰਾਉਣਾ ਨਹੀਂ ਉਦਾਂ ਯੂਜ਼ ਕੀਤਾ ਗਿਆ ਨਾ ਕੋਈ ਕਿਸੇ ਅਸੀਂ ਕਿਸੇ ਨੂੰ ਟਾਰਗੇਟ ਕੀਤਾ ਐਸੀ ਕੋਈ ਗੱਲ ਨਹੀਂ ਜੀ ਤਾਂ ਤੁਸੀਂ ਸਪੈਸ਼ਲ ਸਿੱਖਿਆ ਇਹਦੇ ਵਾਸਤੇ ਕਿ ਪਹਿਲਾਂ ਹੀ ਨਹੀਂ ਜੀ ਮੈਂ ਫਿਲਮ ਵਾਸਤੇ ਸਪੈਸ਼ਲ ਗੱਤਕਾ ਨਹੀਂ ਸਿੱਖਿਆ ਮੈਂ ਗੱਤਕਾ ਪਹਿਲਾਂ ਹੀ ਸਿੱਖਿਆ ਸੀ ਗੱਤਕਾ ਸਿੱਖਣ ਤੋਂ ਬਾਅਦ ਮੈਨੂੰ ਇਹ ਰੀਅਲਾਈਜ਼ ਹੋਇਆ ਕਿ ਅਸੀਂ ਜਿੰਨਾ ਮਾਣ ਸਾਡੀ ਸੋਸਾਇਟੀ ਦੇ ਵਿੱਚ ਅਸੀਂ ਸਾਨੂੰ ਗੱਤਕੇ ਨੂੰ ਮਿਲਣਾ ਚਾਹੀਦਾ ਜਿੰਨੀ ਤਵੱਜੋ ਮਿਲਣੀ ਚਾਹੀਦੀ ਹੈ ਉਹ ਹਜੇ ਨਹੀਂ ਮਿਲਦੀ ਕਿਤੇ ਨਾ ਕਿਤੇ ਅਸੀਂ ਖੁਦ ਹੀ ਉਹਦੇ ਵਾਸਤੇ ਰਿਸਪੌਂਸੀਬਲ ਹਾਂ ਤਾਂ ਮੈਨੂੰ ਇਹੋ ਜਿਹਾ ਫੀਲਿੰਗ ਆਇਆ ਕਿ ਯਾਰ ਆਪੀ ਸਾਨੂੰ ਇੱਕ ਇਹੋ ਜਿਹੀ ਫਿਲਮ ਬਣਾਉਣੀ ਚਾਹੀਦੀ ਆ ਜਿਹੜੀ ਗੱਤਕੇ ਨੂੰ ਪ੍ਰੋਮੋਟ ਕਰੇ ਕਿਉਂਕਿ ਮੈਨੂੰ ਲੱਗਦਾ ਜਿਹੜੀ ਫਿਲਮ ਇੰਡਸਟਰੀਜ਼ ਆ ਜਿਹੜੀ ਮੂਵੀਜ਼ ਆ ਉਹ ਲੋਕਾਂ ਨੂੰ ਬਹੁਤ ਪ੍ਰਭਾਵਿਤ ਕਰਦੀ ਆ ਕਿੰਨੀਆਂ ਸਕਰੀਨਾਂ ਤੇ ਰਿਲੀਜ਼ ਹੋ ਰਹੀ ਤੇ ਕਿੱਥੇ ਫਿਲਮ ਜਿਹੜੀ ਹੈ ਜੀ ਅਸੀਂ ਕਰੀਬਨ ਮੇਨ ਲਾਦਾ ਦਿੱਲੀ ਹਰਿਆਣਾ ਔਰ ਪੰਜਾਬ ਦੇ ਵਿੱਚ ਜਿਹੜੇ ਮੁੱਖ ਸਿਨੇਮਾ ਕਰਨੇ ਜਿੱਥੇ ਜਿਆਦਾ ਆਪਣੀ ਪੰਜਾਬੀ ਆਡੀਅנס ਆਉਂਦੀ ਉਹਨਾਂ ਸਾਰਿਆਂ ਤੇ ਆਊਗੀ ਤੇ ਐਗਜ਼ੈਕਟ ਨੰਬਰ ਸਾਡੇ ਮੇਰੇ ਕੋਲ ਨਹੀਂ ਹੈਗੇ ਬਟ ਮੈਨੂੰ ਲੱਗਦਾ ਜਿਹੜੇ ਵੀ ਮੁੱਖ ਮੁੱਖ ਜਿਹੜੇ ਏਰੀਆਜ਼ ਹੈਗੇ ਸਾਰਿਆਂ 'ਚ ਲੱਗੂਗੀ ਜੀ ਜਟਾ ਡੋਲੀ ਦੀ ਹਾਂਜੀ ਜਟਾ ਡੋਲੀ ਨਾਲ ਪਰਿਵਾਰਿਕ ਫਿਲਮਾਂ ਔਰ ਇਹਦੇ ਵਿੱਚ ਹਰ ਉਮਰ ਵਰਗ ਦੇ ਇਨਸਾਨ ਦੇ ਲਈ ਹਰ ਉਮਰ ਵਰਗ ਦੇ ਬੰਦੇ ਲਈ ਇਹਦੇ ਵਿੱਚ ਕੰਟੈਂਟ ਵੀ ਹੈਗਾ ਤੇ ਇਹਦੇ ਵਿੱਚ ਐਂਟਰਟੇਨਮੈਂਟ ਵੀ ਮਿਲੂਗਾ ਔਰ ਕੁਛ ਨਾ ਕੁਛ ਉਹਨਾਂ ਨੂੰ ਸਿੱਖਣ ਨੂੰ ਵੀ ਮਿਲੂਗਾ ਆਮ ਤੌਰ ਤੇ ਅਸੀਂ ਕੋਈ ਫਿਲਮ ਦੇਖਦੇ ਹਾਂ ਜਦੋਂ ਕਿਸੇ ਟਾਪਿਕ ਤੇ ਚੱਲਦੀ ਹੈ ਤੇ ਉਹ ਤੇ ਜਾਂ ਤੇ ਜਿਹੜੇ ਇਹ ਫਿਲਮ ਉਹ ਹੈ ਜਿਹਨੂੰ ਅਸੀਂ ਕਹਿ ਸਕਦੇ ਹਾਂ ਦਾਦਾ ਪੋਤਾ ਦੋਨੋਂ ਦੋਵੇਂ ਦੇਖ ਕੇ ਇੰਜੋਏ ਕਰਨਗੇ ਉਸ ਹਰੇਕ ਉਮਰ ਵਰਗ ਦੇ ਬੰਦੇ ਵਾਸਤੇ ਇਹਦੇ ਵਿੱਚ ਕੰਟੈਂਟ ਹੈਗਾ ਤੇ ਇੰਜੋਏ ਕਰਨਗੇ ਜੀ ਆਪਾਂ ਜਿਹੜੀ ਫਿਲਮ ਹੈ ਜੀ ਇਹਨੂੰ ਸ਼ੂਟ ਦੋ ਹਿੱਸਿਆਂ 'ਚ ਸਾਨੂੰ ਕਰਨਾ ਪਿਆ ਅਸੀਂ ਪਹਿਲੀ ਵਾਰੀ ਜਦੋਂ ਸ਼ੂਟ ਕੀਤਾ ਸੀਗਾ ਤੇ ਉਹ ਸਾਨੂੰ 30 ਤੋਂ 32 ਦਿਨ ਲੱਗੇ ਸੀਗੇ ਤੇ ਦੂਜਾ ਸ਼ੂਟ ਹੋਇਆ ਉਹਨੂੰ 15 ਕੁ ਦਿਨ ਲੱਗੇ ਸੀ ਜੀ ਹਾਂ ਬਜਟ ਦੇਖੋ ਇਦਾਂ ਕਹਿਣਾ ਤਾਂ ਔਖਾ ਲੇਕਿਨ ਇੰਨਾ ਪਤਾ ਜਿੰਨਾ ਸੋਚਿਆ ਸੀ ਉਸ ਤੋਂ ਬਹੁਤ ਉੱਪਰ ਚਲ ਗਿਆ ਸੀ ਆਪਾਂ ਅਮਾਉਂਟ ਦਾ ਅਮਾਉਂਟ ਕਾਊਂਟਰ ਦੇਖ ਕੇ ਦੱਸੇਗਾ ਜੀ ਇਦਾਂ ਤਾਂ ਮੈਂ ਦੱਸ ਨਹੀਂ ਸਕਦਾ ਅੱਜ ਹਾਜੀ ਪ੍ਰਭ ਜੀ ਨਾਲ ਗੱਲ ਕਰੋ ਹਾਂਜੀ ਸਸ਼ਕਾਂ ਦਾ ਕੀ ਐਕਸਪੀਰੀਅੰਸ ਜੀ ਇਸ ਤੇ ਕਰੈਕਟਰ ਰੋਲ ਕੀ ਹੈ ਸੁਸ਼੍ਰੀਕਾਂ ਸਾਰਿਆਂ ਨੂੰ ਮੈਂ ਪ੍ਰਭ ਗਰੇਵਾਲ ਤੇ ਥੈਂਕ ਯੂ so much ਸਾਰੇ মিডিਆ ਦਾ ਜੇ ਸਨ ਜਿਹੜਾ ਆਪਣਾ ਟਾਈਮ ਕੱਢ ਕੇ ਸਾਡੇ ਲਈ ਆਏ ਸਾਡੀ ਫਿਲਮ ਨੂੰ ਪ੍ਰੋਮੋਟ ਕਰਨ ਲਈ ਅ ਇਸ ਫਿਲਮ ਵਿੱਚ ਮੇਰਾ ਇੱਕ ਕੈਰੈਕਟਰ ਆ ਜੋ ਕਿ ਬਹੁਤ ਥੋੜੀ ਸਿੰਪਲ ਦਿਖਾਈ ਆ ਆਪਣੇ ਫੈਮਲੀ ਨਾਲ ਕਨੈਕਟ ਆ ਤੇ ਆਪਣੀ ਫੈਮਲੀ ਤੋਂ ਕਿਤੇ ਬਾਹਰ ਨਹੀਂ ਜਾਂਦੀ ਤੇ ਇਹਦੇ ਵਿੱਚ ਇੱਕ ਤੁਸੀਂ ਲਵ ਕੋ ਮਿਸਟਰੀ ਦੇਖੋਗੇ ਜੋ ਮੇਰੀ ਤੇ ਕਿਰਨਦੀਪ ਦੀ ਆ ਇਹਦੇ ਵਿੱਚ ਇਹ ਹੈਗਾ ਕਿ ਕਿਰਨਦੀਪ ਦਾ ਤੁਸੀਂ ਟ੍ਰੇਲਰ ਵਿੱਚ ਦੇਖਿਆ ਹੋਵੇਗਾ ਕਿ ਕਿਰਨਦੀਪ ਦਾ ਇਹਨਾਂ ਦੇ ਪਾਤਰ ਨਾਲ ਥੋੜਾ ਮਿਸ ਅੰਡਰਸਟੈਂਡਿੰਗ ਚੱਲ ਰਹੀਆਂ ਨੇ ਤੇ ਉਸ ਨੂੰ ਦੇਖ ਕੇ ਮੈਨੂੰ ਕੁਝ ਫੀਲ ਹੁੰਦਾ ਕਿ ਇਹ ਫੈਮਿਲੀ ਕਨੈਕਟ ਹੋਣੀ ਚਾਹੀਦੀ ਆ ਤੇ ਮੇਰਾ ਇਹਦੇ ਵਿੱਚ ਰੋਲ ਹੈਗਾ ਕਿ ਮੈਂ ਇਹਨਾਂ ਦੀ ਫੈਮਿਲੀ ਨੂੰ ਜੋੜਦੀ ਆ ਇਹਨਾਂ ਦੀ ਫੈਮਿਲੀ ਨੂੰ ਕਿੱਦਾਂ ਉਹਨਾਂ ਨੂੰ ਕਨੈਕਟ ਕਰਦੀ ਆ ਤੇ ਉਸ ਤੋਂ ਸਾਡਾ ਜੋ ਪਾਠ ਹੈਗਾ ਲਵ ਕੁਇਸਟਰੀ ਉਹ ਤੁਸੀਂ ਤੁਹਾਨੂੰ ਜਲਦੀ ਰਿਵੀਲ ਕਰਾਂਗੇ ਆਪਾਂ ਸਿਨੇਮਾ 'ਚ ਐਕਸਪੀਰੀਅੰਸ ਕੀ ਰਿਹਾ ਜਿਹੜੀ ਆ ਹਮ ਐਂਡ ਤੇ ਪਿਲਾਂਦਾ ਹੈ ਜੀ ਪੰਜਾਬ ਦੇ ਕਲਚਰ ਤੇ ਆ ਜੀ ਇਸ ਤੋਂ ਪਹਿਲਾਂ ਵੀ ਵਕਤ ਵਕਤ ਕਾਹੀ ਅਸੀਂ ਤਾਂ ਦੱਬੀ ਹਾਂ ਹਾਂ ਜੀ ਇਹਦੇ ਵਿੱਚ ਤੁਹਾਡਾ ਕੀ ਰਿਹਾ ਅ ਇਹਦੇ ਵਿੱਚ ਮੇਰੇ ਬਹੁਤ ਸੋਹਣਾ ਕੈਰੈਕਟਰ ਆ ਬਹੁਤ ਕਾਫੀ ਸ਼ੇਡਸ ਨੇ ਤੇ ਮੈਨੂੰ ਸਕ੍ਰਿਪਟ ਬਹੁਤ ਸੋਹਣੀ ਲੱਗੀ ਸੀ ਕਿਉਂਕਿ ਇਦਾਂ ਦੇ ਨਾਟਕ ਹਜ ਤੱਕ ਕਨਸੈਪਟ ਆਇਆ ਤੇ ਮੈਂ ਚਾਹੁੰਦੀ ਸੀਗੀ ਕਿ ਇਦਾਂ ਦਾ ਕਨਸੈਪਟ ਆਵੇ ਜਿਹਦੇ ਵਿੱਚ ਮੈਂ ਵੀ ਹਿੱਸਾ ਵਣਾ ਤੇ ਥੈਂਕਸ ਟੂ ਖੁਪਿੰਦਰ ਸਰ ਜਿਨ੍ਹਾਂ ਨੇ ਮੈਨੂੰ ਇਸ ਫਿਲਮ ਲਈ ਅਪਰੋਚ ਕੀਤਾ ਤੇ ਸਕ੍ਰਿਪਟ ਵਧੀਆ ਲੱਗੀ ਤੇ ਸਾਡੀ ਜੋ ਮੇਰੇ ਇਹਦੇ ਵਿੱਚ ਕੈਰੈਕਟਰ ਸੀਗਾ ਉਹ ਮੈਂ ਦੇਖਿਆ ਕਿ ਬਹੁਤ ਸੋਹਣਾ ਸੀਗਾ ਸਕਰੀਨਿੰਗ ਕਾਫੀ ਜ਼ਿਆਦਾ ਵਧੀਆ ਸੀਗੀ ਤੇ ਇਸ ਲਈ ਮੈਂ ਫਿਲਮ ਚੂਜ਼ ਕੀਤੀ ਹੈ ਫਿਲਮ ਨੂੰ ਲੈ ਕੇ ਸਾਡੀ ਇੱਕ ਡਿਫਰੈਂਟ ਕਨਸੈਪਟ ਹੈਗਾ ਜੋ ਕਿ ਆਪਣੇ ਗੱਤਕੇ ਦੇ ਨਾਲ ਰਿਲੇਟਡ ਆ ਤੇ ਅਸੀਂ ਆਪਣੇ ਰਿਲੀਜੀਅਸ ਤੇ ਕਲਚਰ ਨੂੰ ਪ੍ਰੋਮੋਟ ਕਰਨ ਲਈ ਫਿਲਮ ਤਿਆਰ ਕੀਤੀ ਆ ਜੋ ਕਿ ਹਜ ਤੱਕ ਗੱਤਕੇ ਤੇ ਕੋਈ ਫਿਲਮ ਨਹੀਂ ਆਈ ਤੇ ਅਸੀਂ ਚਾਹੁੰਦੇ ਆ ਕਿ ਅਸੀਂ ਗੱਤਕੇ ਨੂੰ ਪ੍ਰੋਮੋਟ ਕਰੀਏ ਮੇਨ ਮੋਟਿਵ 5 ਜਨਵਰੀ ਨੂੰ ਹਾਂਜੀ ਆਣਦੇ ਹੋ ਸਵਾਲ ਭਾਈ ਜੀ ਹਾਂਜੀ ਹਾਂਜੀ 14 ਦਾ ਹਾਈ ਜੀ ਹਾਂ ਜੀ ਬਿਲਕੁਲ ਆਈ ਸੀ ਕਹਿ ਰਹੇ ਹੋ ਕਿ ਮਾਸ਼ਾਅੱਲਿਹ ਇਹ ਪਹਿਲੀ ਕਰਨਾ ਬਟ ਉਹ ਆਲਰੇਡੀ ਬਣ ਚੁੱਕੀ ਹੈ ਜੀ ਮੈਂ ਇਹ ਕਹਿ ਰਿਹਾ ਕਿ ਇਸ ਕਨਸੈਪਟ ਤੇ ਬਣੀ ਪਹਿਲੀ ਫਿਲਮ ਆ ਨਹੀਂ ਨਹੀਂ ਮੈਂ ਅਗਰ ਨਹੀਂ ਉਹ ਗਤਕੇ ਤੇ ਸੀਗੀ ਮੈਂ ਗਤਕੇ ਦੀ ਗੱਲ ਨਹੀਂ ਕਰ ਰਿਹਾ ਮੈਂ ਕਨਸੈਪਟ ਦੀ ਗੱਲ ਕਰ ਰਿਹਾ ਜਦੋਂ ਅਸੀਂ ਕਨਸੈਪਟ ਦੀ ਗੱਲ ਕਰਦੇ ਹਾਂ ਉਹਦੇ ਵਿੱਚ ਇਕੱਲਾ ਇੱਕ ਪਾਰਟਿਕੂਲਰ ਪੁਆਇੰਟ ਨਹੀਂ ਹੁੰਦਾ ਜਿਹਨੂੰ ਆਪਾਂ ਗੱਲ ਕਰਦੇ ਹਾਂ ਗਤਕੇ ਦੇ ਨਾਲ ਲਵ ਸਟੋਰੀ ਜਿਹੜੀ ਜੋੜੀ ਹੈ ਮੈਂ ਉਹਦੀ ਗੱਲ ਕਰ ਰਿਹਾ ਕਨਸੈਪਟ ਮੈਂ ਉਹਦੇ ਸੇਮ ਨਹੀਂ ਸੀ ਜਿਹੋ ਫਰਕ ਹੈ ਤੁਹਾਨੂੰ ਇਹ ਜਦੋਂ ਫਿਲਮ ਦੇਖੋਗੇ ਤੁਹਾਡੇ ਵਿੱਚ ਕਾਫੀ ਚੀਜ਼ ਜੀ ਆਈਡੀਆ ਤੁਹਾਨੂੰ ਮੈਨੂੰ ਲੱਗਦਾ ਟ੍ਰੇਲਰ ਤੁਸੀਂ ਦੇਖਿਆ ਤਾਂ ਤੁਹਾਨੂੰ ਲੱਗ ਗਿਆ ਉਹਨਾ ਆਈਡੀਆ ਡਿਫਰੈਂਟ ਹੈ ਪਿਆਰ ਦਿੱਤਾ ਬਾਕੀ ਅਸੀਂ ਇਹੀ ਚਾਹੁੰਦੇ ਹਾਂ ਕਿ ਤੁਸੀਂ ਸਿਨੇਮਾ ਘਰਾਂ ਦੇ ਵਿੱਚ ਜਰੂਰ ਦੇਖੋ ਅਗਰ ਤੁਹਾਨੂੰ ਟ੍ਰੇਲਰ ਇੰਟਰਸਟਿੰਗ ਲੱਗਿਆ ਹੋਵੇ ਤਾਂ ਤੁਸੀਂ ਜਰੂਰ ਦੇਖੋ ਜੀ ਸਪੋਰਟ ਕਰੋ ਸਾਰੇ ਜਣੇਆਂ